ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਖੇਡ ਸਟੇਡੀਅਮ ਪਿੰਡ Gurusar ਅੱਜ ਪਹੁੰਚੇ ਹਾਂ ਜੀ, ਗੱਲਬਾਤ ਕਰਦੇ ਹਾਂ। ਨੰਨੇ ਮੁੰਨੇ ਬੱਚੇ ਆਏ ਹੋਏ ਆ ਖੇਡਣ ਵਾਸਤੇ। ਆ ਮੇਰੀਆਂ ਧੀਆਂ ਵੀ ਆਈਆਂ ਹੋਈਆਂ। ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ। ਆ ਮੇਰੀਆਂ ਧੀਆਂ ਵੀ ਆਈਆਂ ਹੋਈਆਂ, ਆ ਮੇਰੇ ਪੁੱਤਰ ਵੀ ਆਏ ਹੋਏ ਆ। ਹੋਰ ਵਧੀਆ ਭਰਾ? ਆ ਭਰਾ ਮੈਨੂੰ ਵੀ ਦੇ, ਕੀ ਦੇ ਵੰਡੀ ਜਾਂਦਾ? ਛੋਲੇ ਖਾਈ ਜਾਂਦਾ। ਬਹੁਤ ਬਹੁਤ ਵਧੀਆ, ਬਹੁਤ ਵਧੀਆ ਬਈ, ਧੰਨਵਾਦ ਬਈ। ਮੈਂ ਨਹੀਂ ਖਾਣੇ। ਕਰ ਰਹੇ ਹੋ ਸੇਵਾ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ। Sarpanch ਸਾਹਿਬ ਕੀ ਕਰ ਰਹੇ ਹੋ?
ਸਟੇਡੀਅਮ ਸੇਵਾ ਕਰ ਰਹੇ ਹਾਂ ਜੀ।
ਸੇਵਾ ਕਰ ਰਹੇ ਹੋ, ਕਿਰਾਏ ਲਵਾ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਜੀ ਤੁਹਾਡਾ। ਅੱਜ ਮਿਲਾ ਰਹੇ ਆ ਸਾਡੇ Sarpanch ਸਾਹਿਬ ਨਾਲ, ਜੋ ਪਿੰਡ ਦੇ Sarpanch ਬਣੇ ਨੇ, ਮਜ਼੍ਹਬੀ ਸਿੱਖ ਪਰਿਵਾਰ ਚੋਂ ਆਉਂਦੇ ਆ। ਪੱਚੀ ਸਾਲ ਬਾਅਦ ਸਾਨੂੰ ਸਰਪੰਚੀ ਮਿਲੀ ਆ ਪਿੰਡ ਨੂੰ, ਮਜ਼੍ਹਬੀ ਸਿੱਖ ਭਰਾ ਨੂੰ। ਇਹਨੂੰ ਆਪਾਂ ਵਧਾਈ ਵੀ ਦੇਣੀ ਆ ਤੇ ਵੱਧ ਤੋਂ ਵੱਧ ਕਮੈਂਟ ਵੀ ਕਰਨੇ ਤੇ ਗਾਂਹ ਦੀ ਗਾਂਹ ਸ਼ੇਅਰ ਵੀ ਕਰਨਾ। ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ Sarpanch ਸਾਹਿਬ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਸ਼ੁਭ ਨਾਮ ਕੀ ਹੈ ਜੀ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ।
ਹਾਂਜੀ ਹਾਂਜੀ।
ਤਰਸੇਮ ਸਿੰਘ, ਕਦੇ ਸੋਚਿਆ ਸੀ ਵੀ ਸਰਪੰਚੀ ਆਪਣੇ ਐਂ ਘਰੇ ਆ ਜੂਗੀ?
ਨਹੀਂ ਜੀ, ਨਹੀਂ ਨਹੀਂ, ਪਰਮਾਤਮਾ।
ਨਹੀਂ ਸੋਚਿਆ ਸੀ। ਇਹ ਪ੍ਰਮਾਤਮਾ ਦਾ ਇੱਕ ਪ੍ਰਮਾਤਮਾ ਦਾ ਪੂਰਾ ਹੱਥ ਆ।
ਹਾਂਜੀ ਹਾਂਜੀ ਹਾਂਜੀ
ਪ੍ਰਮਾਤਮਾ ਤੋਂ ਪਹਿਲਾਂ ਤੁਹਾਡੀ ਮਾਤਾ ਦਾ ਪੂਰਾ ਹੱਥ ਆ।
ਹਾਂਜੀ ਹਾਂਜੀ ਹਾਂਜੀ
ਤੇ ਦੂਜੀ ਗੱਲ ਆ, ਤੁਹਾਡੇ ਜਿਹੜੇ ਫਾਦਰ ਸਾਹਿਬ ਸੀ ਉਹਨਾਂ ਦੀ ਲੋਕਾਂ ਨਾਲ ਬਹੁਤ ਜ਼ਿਆਦਾ ਬਣੀ ਸੀ।
ਹਾਂਜੀ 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 ਹਾਂਜੀ।
ਉਹ ਚੀਜ਼ ਮੈਂ, ਕੀ ਨਾਂ ਸੀ ਫਾਦਰ ਸਾਹਿਬ ਦਾ ਜੀ?
ਸਰਦਾਰ ਦਰਸ਼ਨ ਸਿੰਘ।
ਸਰਦਾਰ ਦਰਸ਼ਨ ਸਿੰਘ। ਅੱਜ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ।
ਹਾਂਜੀ ਹਾਂਜੀ ਹਾਂਜੀ
ਉਹਦਾ ਇੱਕ ਟਾਈਮ ਆਪਾਂ ਨੂੰ ਦੁੱਖ ਵੀ ਹੁੰਦਾ ਵੀ ਉਹ ਬਹੁਤ ਰੂਹ ਵਧੀਆ ਸੀ, ਬਹੁਤ ਵਧੀਆ ਰੂਹ ਸੀ।
ਹਾਂਜੀ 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 ਹਾਂਜੀ।
ਕੀ ਬਿਜ਼ਨਸ ਸੀ ਆਪਣਾ ਉਦੋਂ?
ਉਦੋਂ ਪਾਪਾ ਜੀ ਲੱਕੜ ਦਾ ਕੰਮ ਕਰਦੇ ਸੀ।
ਲੱਕੜ ਦਾ ਕੰਮ ਕਰਦੇ ਸੀ। ਤੇ ਤੁਸੀਂ ਕੀ ਕਰਦੇ ਹੁੰਦੇ ਸੀ ਪਹਿਲਾਂ ਹੀ?
ਮੈਂ ਪੈਟਰੋਲ ਪੰਪ 'ਤੇ ਸੀ।
ਪੈਟਰੋਲ ਪੰਪ ਤੇ। ਕਿਹੜੇ ਪੈਟਰੋਲ ਪੰਪ ਤੇ ਕੰਮ ਕਰਦੇ ਸੀ?
ਆਪਾਂ ਫਰੈਂਡ ਫਿਲਿੰਗ ਸਟੇਸ਼ਨ ਗਿੱਦੜਬਾਹਾ ਜੀ।
ਗਿੱਦੜਬਾਹਾ, ਠੀਕ। ਉੱਥੇ ਤੁਸੀਂ ਮੈਨੇਜਰ ਵੀ ਰਹੇ ਹੋ ਜੀ।
ਹਾਂਜੀ ਹਾਂਜੀ
ਉਹ ਤੁਹਾਡੇ ਅੰਡਰ ਥੱਲੇ ਕੰਮ ਕਰਦੇ ਹੁੰਦੇ ਸੀ ਤੁਸੀਂ, ਮਤਲਬ ਉੱਥੇ ਵੀ ਆਪਦਾ ਰਿਕਾਰਡ ਬਹੁਤ ਵਧੀਆ ਬਣਾਇਆ।
ਹਾਂਜੀ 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 ਹਾਂਜੀ, ਬਹੁਤ ਵਧੀਆ।
ਉਹ ਹਜੇ ਤੀਕਰ ਵੀ ਜਦੋਂ ਅਸੀਂ ਜਾਂਦੇ ਹਾਂ, ਗੱਲਬਾਤ ਕਰਦੇ ਹਾਂ, ਅਸੀਂ ਬਈ ਉੱਥੋਂ ਆਏ ਹਾਂ ਗੁਰੂਸਰੋਂ, ਉਹ ਸਾਨੂੰ ਚਾਹ ਪਾਣੀ ਪੁੱਛਣ ਤੱਕ ਪੂਰਾ ਹੈਲਪ ਜਾਂਦੇ ਆ ਮਗਰ ਤੱਕ ਵੀ ਚਾਹ ਪਾਣੀ ਪੀ ਕੇ ਜਾਓ, ਇਹ ਬਈ ਉਸ ਪਿੰਡ ਤੇ ਆ ਤੁਸੀਂ ਜਿੱਥੋਂ ਸੇਮਾ, ਤੁਹਾਡਾ ਪਿਆਰਾ ਨਾਂ ਸੇਮਾ ਵੀ ਕਹਿ ਦਿੰਦੇ ਆ ਉੱਥੇ ਵੀ ਤੁਹਾਨੂੰ।
ਹਾਂਜੀ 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 ਹਾਂਜੀ।
ਪੱਕਾ ਨਾਂ ਕੀ ਹੈ ਆਪਣਾ ਜੀ?
ਤਰਸੇਮ ਸਿੰਘ।
ਤਰਸੇਮ ਸਿੰਘ। ਪਿਆਰਾ ਨਾਂ ਆਪਣਾ ਸੇਮਾ ਜੀ। ਹਾਂਜੀ ਸੇਮਾ ਜੀ, ਤੁਸੀਂ Sarpanch ਬਣੇ ਹੋ ਅੱਜ Gurusar ਪਿੰਡ ਦੇ ਨਾਲ, ਤੁਸੀਂ ਅੱਜ ਕਿਰਾਏ ਵੀ ਲਗਾ ਰਹੇ ਹੋ, ਮੈਂ ਦੇਖੀ ਆ ਨਾ।
ਹਾਂਜੀ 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 ਹਾਂਜੀ। ਨਹੀਂ ਸ਼ਨੀ ਜੀ, ਮੈਂ ਨਾ ਡੇਲੀ ਸਵੇਰ ਸ਼ਾਮ ਸਟੇਡੀਅਮ ਆਉਣਾ ਹੀ ਆ। ਮੈਂ ਮੁ- ਮੁਕਤਸਰ ਜ਼ਿਲ੍ਹੇ ਦਾ ਬੈਸਟ ਐਥਲੀਟ ਰਿਹਾ।
ਆਉਣਾ ਹੀ ਆਉਣਾ।
ਪਹਿਲਾਂ ਆਪਣਾ ਫਰੀਦਕੋਟ ਜ਼ਿਲ੍ਹਾ ਸੀ, ਉਹਦਾ ਬੈਸਟ ਐਥਲੀਟ ਰਿਹਾ।
ਠੀਕ ਹੈ, ਠੀਕ ਆ,
ਲੌਂਗ ਜੰਪ ਟ੍ਰਿਪਲ ਸੌ ਮੀਟਰ ਲਾਉਂਦਾ ਸੀ।
ਇਹ ਜਿਹੜੀ ਸਰਪੰਚੀ ਹੋਵੇ ਨਾ ਜੀ, ਮੈਂ ਇੱਕ ਚੀਜ਼ ਆਪਦੇ ਮਾਧਿਅਮ ਰਾਹੀਂ ਕਹਿਣਾ ਚਾਹਣਾ, ਕੋਈ ਵੀ Sarpanch ਬਣਦਾ ਨਾ, ਉਹ ਕੋਈ ਇੱਕ ਪਾਰਟੀ ਨਾਲ ਨਹੀਂ ਬਣਦਾ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
Sarpanch ਕਦੇ ਵੀ ਬਣਦਾ ਹੁੰਦਾ, ਸਾਂਝਾ ਹੁੰਦਾ।
ਹਾਂ, Sarpanch ਪਿੰਡ ਦਾ ਹੀ ਹੁੰਦਾ ਜੀ।
ਤੁਸੀਂ ਐ ਨਾ ਸੋਚਿਆ ਕਰੋ ਵੀ ਮੈਂ ਆਮ ਆਦਮੀ ਪਾਰਟੀ ਦਾ ਜਾਂ ਮੈਂ ਕਾਂਗਰਸ ਦਾ ਜਾਂ ਅਕਾਲੀ ਦਾ।
ਨਹੀਂ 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 ਜੀ,
ਜਿਹੜਾ Sarpanch ਹੋਵੇ ਨਾ ਪਿੰਡ ਦਾ, ਉਹ Sarpanch ਸਾਂਝਾ ਹੀ ਹੁੰਦਾ।
ਸਾਂਝਾ ਹੀ ਹੁੰਦਾ ਜੀ।
ਕੋਈ ਵੀ ਕਿਸੇ ਦਾ ਕੰਮ, ਜਿਹੜਾ ਬੰਦਾ ਸਹੀ ਆ ਉਹਦਾ ਫੈਸਲਾ ਸਹੀ ਸੁਣਾਓ, ਜਿਹੜਾ ਬੰਦਾ ਗਲਤ ਆ ਉਹਨੂੰ ਭਰਾ ਗਲਤ ਕਿਹਾ ਜਾਂਦਾ।
ਹਾਂਜੀ ਹਾਂਜੀ ਹਾਂਜੀ।
Sarpanch ਸਾਹਿਬ, ਮੇਰੀ ਗੱਲ ਨਾਲ ਸਹਿਮਤ ਹੋ?
ਹਾਂਜੀ ਹਾਂਜੀ।
ਤੁਸੀਂ Sarpanch ਬਣੇ ਹੋ ਮਜ਼੍ਹਬੀ ਸਿੱਖ ਭਰਾਵਾਂ ਦੇ ਸਹਿਯੋਗ ਨਾਲ, ਤੁਹਾਡੇ ਜ਼ਿਮੀਂਦਾਰਾਂ ਦੇ ਸਹਿਯੋਗ ਨਾਲ, ਮਹਾਜਨਾਂ ਦੇ ਸਹਿਯੋਗ ਨਾਲ, ਯਾਨੀ ਕਿ ਕਿਹਾ ਜਾਵੇ ਪੂਰੇ ਪਿੰਡ ਦੇ ਸਹਿਯੋਗ ਨਾਲ ਤੁਸੀਂ ਅੱਜ Sarpanch ਬਣੇ ਹੋ।
ਹਾਂਜੀ ਹਾਂਜੀ। ਨਹੀਂ, ਪੂਰੇ ਪੂਰੇ ਪਿੰਡ ਦੇ ਸਹਿਯੋਗ ਨਾਲ ਹੀ ਹੈ। ਹਾਂਜੀ ਹਾਂਜੀ, ਪੂਰੇ ਪੂਰੇ ਪਿੰਡ ਦੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁ ਤੁਹਾਡਾ ਪਿੰਡ ਨੂੰ ਅੱਜ ਕੀ ਸੋਚ ਰਹੇ ਹੋ ਵੀ ਪਿੰਡ ਨੂੰ ਆਪਾਂ ਕਿੱਥੋਂ ਤੱਕ ਲੈ ਕੇ ਜਾਣਾ ਜੀ?
ਆਪਾਂ ਤਾਂ ਕਹਿੰਦੇ ਜੀ ਵੱਧ ਤੋਂ ਵੱਧ ਪਿੰਡ ਦੇ ਕੰਮ ਕਰਾਉਣੇ ਜੀ। ਹੁਣ ਦੇਖੋ ਜੀ, ਅੱਠ ਨੌ ਮਹੀਨਿਆਂ 'ਚ ਦੋ ਹਸਪਤਾਲ ਆ ਗਏ ਆਪਣੇ ਪਿੰਡ 'ਚ, ਅਤੇ ਗਲੀਆਂ ਬਣੇ ਆਪਣੀਆਂ ਗਲੀਆਂ ਬਣੀ ਜਾਂਦੀਆਂ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਲੈ ਦਾਣਾ ਮੰਡੀ ਸ਼ੈੱਡ ਦੇਖ ਲਓ, ਲੈਟਰਿੰਗ ਬਾਥਰੂਮ ਇਹ ਤੋਂ ਪਹਿਲਾਂ ਹੈ ਨਹੀਂ ਸੀ।
ਠੀਕ ਹੈ ਜੀ।
ਅਤੇ ਹੋਰ ਕ ਵਾਟਰ ਬਾਕਸ ਦੇ ਵੇਖ ਲਓ ਜੀ, ਬੋਰ ਬਾਰ ਸਾਰੇ ਕੁਛ ਨਵਾਂ ਕੀਤਾ।
ਤੁਸੀਂ ਹਸਪਤਾਲਾਂ ਦੀ ਗੱਲ ਕੀਤੀ ਹੈ Sarpanch ਸਾਹਿਬ, ਬੋਲ ਕੇ ਦੱਸ ਸਕਦੇ ਹੋ ਕਿਹੜੇ ਕਿਹੜੇ ਹਸਪਤਾਲ ਆਏ ਆ?
ਇੱਕ ਤਾਂ ਆਪਣੇ ਪਸ਼ੂ ਹਸਪਤਾਲ ਹੈ ਨਹੀਂ ਸੀ ਪਹਿਲਾਂ ਜੀ, ਇੱਕ ਬੰਦਿਆਂ ਵਾਲਾ ਹੈ ਨਹੀਂ ਸੀ, ਬਣੀ ਜਾਂਦਾ ਕੱਲ੍ਹ ਬਣੀ ਜਾਂਦਾ ਜੀ।
ਹਾਂਜੀ, ਆਇਆ ਜੀ, ਬਿਲਕੁਲ ਆਇਆ। ਹਾਂ, ਉਹ ਵੀ ਬਣੀ ਜਾਂਦਾ ਜੀ। ਠੀਕ ਹੈ ਜੀ।
ਦੋਨੇ ਆਪਣੇ ਪਹਿਲਾਂ ਪਿੰਡ 'ਚ ਹੈ ਹੀ ਨਹੀਂ, ਸੱਤਰ ਸਾਲਾਂ ਤੋਂ ਬਾਅਦ ਹਾਂ ਲੈ ਕੇ ਆਂਦੇ ਜੀ।
ਉਹ ਤੁਸੀਂ ਲੈ ਕੇ ਆਂਦੇ ਆ ਅਤੇ ਸੜਕਾਂ ਵੀ ਬਣਾਈ ਜਾਂਦੇ ਹੋ।
ਹਾਂਜੀ ਹਾਂਜੀ।
ਅਤੇ ਅੱਗੇ ਤੁਹਾਡਾ ਕੀ ਪਲੈਨ ਆ ਵੀ ਪਿੰਡ ਨੂੰ ਅਸੀਂ ਆਹ ਕੰਮ ਕਰਕੇ ਜਾਣਾ, ਵੀ ਜਿਹੜਾ ਆਪਣੇ ਪਿੰਡ 'ਚ ਕੋਈ ਚੀਜ਼ ਦੀ ਘਾਟ ਆ ਉਹਨੂੰ ਪੂਰਾ ਕਰਨਾ, ਤੁਹਾਡੀ ਸੋਚ ਕੀ ਹੈ ਜੀ?
ਨਹੀਂ, ਸਾਡੀ ਪੰਚਾਇਤ ਦੀ ਸਾਰੀ ਸੋਚ ਹੈ ਜੀ, ਮੇਨ ਹੈ ਸਕੂਲ ਅਤੇ ਸਟੇਡੀਅਮ। ਅਸੀਂ ਖੇਡਾਂ ਅਤੇ ਪੜ੍ਹਾਈ ਵਾਲੇ ਪਾਸੇ ਧਿਆਨ ਦੇਣਾ।
ਇੱਕ Sarpanch ਸਾਹਿਬ, ਮੈਂ ਵੀ ਕੁਛ ਬੋਲ ਸਕਦਾ?
ਬੋਲ ਸਕਦੇ ਹੋ ਜੀ।
ਇੱਕ ਆਪਣੇ ਇੱਥੇ ਜੀ ਪੈਲਸ ਬਣਿਆ ਹੋਇਆ, ਬਣਿਆ ਹੋਇਆ ਨਾ, ਤੁਸੀਂ ਦੇਖੀ ਵੀ ਜਾਂਦੇ ਹੋ ਪੈਲਸ, ਘੱਟੋ ਘੱਟ ਮੈਨੂੰ ਲੱਗਦਾ ਜੀ ਕੋਈ ਬਣਿਆ ਬਾਰਾਂ ਤੇਰਾਂ ਲੱਖ ਰੁਪਏ ਤਾਂ ਉਹ 'ਤੇ ਲੱਗੇ ਹੀ ਆ, ਜ਼ਿਆਦਾ ਲੱਗਿਆ ਹੋਊਗਾ, ਵੀਹ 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 ਪੱਚੀ ਲੱਖ ਕਹਿ ਸਕਦੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਜ਼ਿਆਦਾ ਲੱਗਿਆ, ਜ਼ਿਆਦਾ ਲੱਗਿਆ। ਹਾਂਜੀ ਹਾਂਜੀ।
ਉਹ ਬਣਿਆ ਬਣਾਇਆ ਸਰ ਜਿਹੜਾ ਆਪਣੇ ਸਟੇਡੀਅਮ ਦੇ ਨਾਲ ਆ ਬਿਲਕੁਲ, ਉਹ ਖਰਾਬ ਹੋਈ ਜਾਂਦਾ।
ਹਾਂਜੀ ਹਾਂਜੀ।
ਤੁਹਾਡੀ ਉਸ ਬਾਰੇ ਕੀ ਖਿਆਲ ਆ ਵੀ ਉਹਨੂੰ ਖੋਲ੍ਹਿਆ ਜਾਵੇ ਤਾਂ ਉੱਥੇ ਵਿਆਹ ਹੋਣ ਗਰੀਬਾਂ ਦੇ, ਗਰੀਬਾਂ ਦੇ ਵੀ ਹੋਣ, ਸਾਡੇ ਵਰਗੇ ਨੇ ਪ੍ਰੋਗਰਾਮ ਕਰਨਾ ਭਾਈ, ਉਹਦਾ ਤੁਸੀਂ ਪੂਰਾ ਬਾਈ ਜੀ ਇਹ ਸੋਚ ਰੱਖਿਓ ਵੀ ਉਹਨੂੰ ਖਿਲਾਓ ਇੱਕ ਵਾਰੀ।
ਇਹ ਨਾ, ਹਾਂਜੀ ਹਾਂਜੀ। ਉਹ ਨਾ ਜੀ ਮੇਰੀ ਕੋਚ ਸਾਹਿਬ ਨਾਲ ਗੱਲ ਹੋਈ ਆ, ਅਸੀਂ ਕੱਲ੍ਹ ਹੀ ਦੇਖ ਕੇ ਆਏ, ਉਹਦੀ ਸਫਾਈ ਸਫੂਈ ਕਰਾ ਕੇ।
ਹਾਂਜੀ।
ਇੱਕ ਆਰਮੀ ਆਉਂਦੀ ਆ ਆਪਣੇ ਪਿੰਡ 'ਚ, ਆਰਮੀ ਵਾਲੇ ਖੇਡਿਆ ਕਰਨਗੇ ਇੱਥੇ, ਅਤੇ ਉਹਨਾਂ ਨੂੰ ਆਰਮੀ ਨੂੰ ਦਿੰਦੇ ਆ ਉਹ ਜਗ੍ਹਾ ਸਾਫ਼ ਕਰਕੇ ਵੀ ਉਹ ਆਪਣੇ ਗਰਾਊਂਡ 'ਚ ਆਇਆ ਕਰਨਗੇ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ, ਠੀਕ ਹੈ ਜੀ।
ਅਸੀਂ ਕੱਲ੍ਹ ਹੀ ਵੇਖ ਕੇ ਆਏ ਮੈਂ ਅਤੇ ਰਿਸ਼ੀ।
ਠੀਕ ਹੈ ਜੀ। ਰਿਸ਼ੀ ਦੇਖ ਕੇ ਆਏ। ਉਹ ਉਹ ਮਤਲਬ ਤੁਸੀਂ ਪਹਿਲਾਂ ਹੀ ਉਸ ਚੀਜ਼ ਨੂੰ ਤੁਸੀਂ ਧਿਆਨ 'ਚ ਲਿਆ ਰਹੇ।
ਹਾਂਜੀ ਹਾਂਜੀ। ਉਹ ਸਫਾਈ ਕਰਾਉਣੇ ਜਦੋਂ ਉਹ ਹਾਂ ਹਾਂ ਧਿਆਨ 'ਚ। ਹਾਂਜੀ ਹਾਂਜੀ।
ਅਤੇ ਬਾਕੀ ਤੁਸੀਂ ਆਪਣਾ ਪਿੰਡ ਬਹੁਤ ਹੀ ਵੱਡਾ ਜੀ, ਪੰਜ ਹਜ਼ਾਰ ਛੇ ਹਜ਼ਾਰ ਵੋਟ ਆਪਣੇ ਪਿੰਡ ਦੀ ਆ।
ਹਾਂਜੀ ਹਾਂਜੀ। ਹਾਂ, ਛੇ ਹਜ਼ਾਰ।
ਜੇ ਆਪਾਂ ਕਹਿ ਦਈਏ ਜੇ ਬੰਦੇ ਨੇ ਐਮ ਐਲ ਏ ਬਣਨਾ ਹੋਵੇ ਨਾ, ਆਪਣਾ ਪਿੰਡ ਵੋਟ ਪਾ ਦੇ, ਅੱਧਾ ਐਮ ਐਲ ਏ ਬਣ ਜਾਂਦਾ, ਕਿਉਂਕਿ ਐਡਾ ਵੱਡਾ ਪਿੰਡ ਆ।
ਹਾਂਜੀ, ਬਣ ਜਾਂਦਾ ਜੀ।
ਅਤੇ ਜੇ ਆਪਣੇ ਪਿੰਡ 'ਚ ਕਈ ਗੱਲਾਂ ਹਜੇ ਤੀਕਰ Sarpanch ਸਾਹਿਬ ਆਪਾਂ ਕਈ ਗੱਲਾਂ ਤੋਂ ਪਿੱਛੇ ਵੀ ਆ, ਬਹੁਤ ਪਿੱਛੇ ਆ।
ਹਾਂਜੀ ਹਾਂਜੀ। ਬਹੁਤ ਪਿੱਛੇ, ਬਹੁਤ ਪਿੱਛੇ
ਤੁਸੀਂ ਸਰਪ ਸਰਕਾਰ ਨੂੰ ਕੁਛ ਗੱਲਾਂ ਤੋਂ ਕਹਿਣਾ ਚਾਹੁੰਦੇ ਵੀ ਸਾਡੇ ਪਿੰਡ 'ਚ ਇਹ ਚੀਜ਼ ਆਉਣੀ ਚਾਹੀਦੀ ਹੈ? ਕੋਈ ਕੋਈ ਵੀ ਚੀਜ਼ ਮੰਗ ਸਕਦੇ ਹੋ।
ਹਾਂਜੀ। ਬਹੁਤ ਹਜੇ ਤਾਂ ਬਹੁਤ ਘਾਟਾਂ। ਸਰਕਾਰ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਅਤੇ ਬਾਕੀ ਸਰਕਾਰ ਵਧੀਆ ਕੰਮ ਕਰੀ ਜਾਂਦੀ ਹੈ ਜੀ।
ਠੀਕ ਆ।
ਅਤੇ ਬਾਕੀ ਬਾਕੀ ਸਾਰੇ M L A Sahib M L A ਸਾਹਿਬ ਦਾ ਸਾਰਾ ਕੁਛ ਧਿਆਨ 'ਚ ਹੀ ਹੈ ਜੀ ਅਤੇ ਬਹੁਤ ਵਧੀਆ ਕੰਮ ਕਰੀ ਜਾਂਦੇ, ਬਹੁਤ ਵਧੀਆ ਕਰੀ ਜਾਂਦੇ, ਬਹੁਤ ਵਧੀਆ, ਬਹੁਤ।
ਇੱਕ ਇੱਕ ਚੀਜ਼ ਮੈਂ ਹੋਰ ਵੀ ਕਹਿਣਾ ਚਾਹਣਾ ਜੀ। ਡੈਂਪ ਹਾਂ, ਬਹੁਤ ਵਧੀਆ, ਸੁਭਾਅ ਵੀ ਬਹੁਤ ਵਧੀਆ। ਕੱਲ੍ਹ ਮੈਂ ਭਾਈ ਗਿੱਦੜਬਾਹਾ ਗਿਆ, ਪਹਿਲਾਂ ਮੈਂ ਗਿਆ ਸੀ ਇਦੋਂ ਪਹਿਲਾਂ ਕਾਰ ਲੈ ਕੇ ਆਇਆ ਸੀ ਦੋ ਮਹੀਨੇ ਪਹਿਲਾਂ, ਉਹ ਟੁੱਟੀ ਸੜਕ ਸੀ ਵੀਰੇ ਹੋਸਨਰ ਤੇ ਉਹ ਸੜਕ ਬਈ ਐਂ ਬਣਾਤੀ ਭਲਾ ਸੁੱਤੇ ਪਏ ਤੂੰ ਡਰਾਈਵਰੀ ਕਰ ਲਾ ਤਾਂ ਵੀ ਬਹੁਤ ਵਧੀਆ ਸੜਕ ਆ।
ਹਾਂਜੀ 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 ਹਾਂਜੀ।
ਵੀ ਜਿਹੜੇ ਕੰਮ ਆ, ਬਾਕੀ ਪਾਣੀ ਪੂਣੀ ਦਾ ਪੂਰਾ ਜ਼ੋਰ ਲੱਗੀ ਜਾਂਦਾ, ਸੀਵਰ ਸੂਵਰ ਸਾਫ਼ ਕਰੀ ਜਾਂਦੇ ਆ। ਕੱਲ੍ਹ ਮੈਂ ਗਿੱਦੜਬਾਹਾ 'ਚ ਵੇਖਿਆ ਵੀ ਪੂਰੀ ਸਫਾਈ ਹੋ ਰਹੀ ਆ ਉਸ ਚੀਜ਼ ਦੀ।
ਬਾਈ ਜੀ, ਜਿਹੜੇ ਬਾਈ ਜੀ ਨੇ ਵਾਅਦੇ ਕੀਤੇ ਸਾਰੇ ਵੀ ਢਾਈ ਸਾਲਾਂ ਵਿੱਚ ਪੂਰੇ ਕਰਾਂਗੇ, ਉਹ ਬਾਈ ਜੀ ਸਾਰੇ ਪੂਰੇ ਕਰਨਗੇ ਜੀ, ਕਰਨਗੇ ਕਰਨਗੇ।
ਹਾਂ, ਪੂਰਾ ਕਰਨਗੇ ਕਰਨਗੇ। ਚੱਲ ਵਧੀਆ ਗੱਲ ਆ ਜੀ, ਕਰਨ ਤਾਂ ਆਪਣਾ ਹੀ ਫਾਇਦਾ ਹੋਊਗਾ, ਕਿਸੇ ਆਮ ਜਨਤਾ ਦਾ ਹੀ ਫਾਇਦਾ ਹੋਊਗਾ।
ਹਾਂਜੀ ਹਾਂਜੀ
ਜੇ Sarpanch ਸਾਹਿਬ ਤੁਸੀਂ ਵੀ ਜ਼ੋਰ ਲਾਓਗੇ, ਪਿੰਡ ਦਾ ਫਾਇਦਾ ਹੋਣਾ ਚਾਹੀਦਾ, ਮੇਨ ਪਿੰਡ ਦਾ ਫਾਇਦਾ ਸੋਚੋ, ਕਿਉਂਕਿ ਰਾਜਨੀਤੀ ਦਾ ਸਾਰੀ ਉਮਰ ਚੱਲੀ ਜਾਣੀ ਹੈ ਜੀ।
ਹਾਂਜੀ ਹਾਂਜੀ। ਚੱਲੀ ਜਾਂਦੇ, ਚੱਲੀ ਜਾਂਦੇ।
ਕਿਉਂਕਿ ਜੇ ਆਪਾਂ ਪੰਜ ਸਾਲ ਰਹਿਣਾ, ਠੀਕ ਆ, ਉਦੋਂ ਬਾਅਦ ਸਰਕਾਰ ਪਤਾ ਨਹੀਂ ਕਿਹਦੇ ਕੋਲੇ ਸਰਪੰਚੀ ਆਉਣੀ ਆ, ਕਿਹਦੇ ਕੋਲੇ ਨਹੀਂ, ਉਹ ਵਾਹਿਗੁਰੂ ਜਾਣਦਾ।
ਹਾਂਜੀ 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 ਹਾਂਜੀ।
ਪਰ ਜੇ ਤੁਸੀਂ ਇੱਥੇ ਜਿਹੜੇ ਆਪਦੇ ਕਾਰਜਕਾਲ 'ਚ ਕੁਛ ਕਰ ਗਏ, ਉਹ ਲੋਕ ਯਾਦ ਰੱਖਣਗੇ ਵੀ ਮਜ਼੍ਹਬੀ ਸਿੱਖ ਭਰਾਵਾਂ ਦਾ ਇੱਕ ਆਇਆ ਸੀ ਆਮ ਬੰਦਾ ਅਤੇ ਕੰਮ ਬਹੁਤ ਵੱਡੇ ਕਰ ਗਿਆ।
ਯਾਦ ਰੱਖਣਗੇ। ਹਾਂਜੀ ਹਾਂਜੀ
ਤੁਹਾਡਾ ਨਾਂ ਸਦਾ ਲਈ ਪਿੰਡ 'ਚ ਰਹਿ ਜੂਗਾ, ਲੋਕ ਤੁਹਾਨੂੰ ਸਨਮਾਨ ਹੁਣ ਵੀ ਦਿੰਦੇ ਆ, ਉਦੋਂ ਜ਼ਿਆਦਾ ਤੁਹਾਨੂੰ ਸਨਮਾਨ ਵੱਧ ਜੂਗਾ।
ਹਾਂਜੀ ਹਾਂਜੀ।
ਤੁਹਾਡੀ ਮਾਤਾ ਜੀ ਦਾ ਕੀ ਨਾਂ ਜੀ?
ਨਸੀਬ ਕੌਰ ਜੀ।
ਨਸੀਬ ਕੌਰ। ਅਤੇ ਪਿਤਾ ਦਾ ਨਾਂ ਦਰਸ਼ਨ ਸਿੰਘ ਹੈ ਜੀ?
ਹਾਂਜੀ ਹਾਂਜੀ
ਦਰਸ਼ਨ ਸਿੰਘ। ਉਹ ਦਰਸ਼ਨ ਸਿੰਘ ਜੀ ਲੱਕੜ ਦਾ ਹੀ ਕੰਮ ਕਰਦੇ?
ਹਾਂਜੀ ਹਾਂਜੀ।
ਲੱਕੜ ਦਾ ਕੰਮ ਕਰਦੇ ਸੀ। ਅਤੇ ਹੋਰ ਦੱਸੋ ਜੀ, ਤੁਸੀਂ ਮਤਲਬ ਕਿੰਨਾ ਚਿਰ ਹੋ ਗਿਆ ਹੁਣ ਪਿੰਡ ਦੇ Sarpanch ਬਣੇ ਨੂੰ ਜੀ?
ਬਸ ਲਗਭਗ ਸਾਲ ਹੋ ਗਿਆ ਜੀ।
ਸਾਲ ਹੋ ਗਿਆ, ਸਾਲ ਹੋ ਗਿਆ, ਬਹੁਤ ਵਧੀਆ।
ਹਾਂਜੀ ਹਾਂਜੀ।
ਅਤੇ ਕਿੰਨੇ ਤੁਹਾਡੇ ਮਤਲਬ ਧੀ ਪੁੱਤ ਕਿੰਨੇ ਹੈ ਜੀ?
ਮੇਰਾ ਇੱਕ ਬੇਟਾ, ਇੱਕ ਬੇਟੀ ਹੈ ਜੀ।
ਇੱਕ ਬੇਟਾ ਇੱਕ ਬੇਟੀ, ਬਹੁਤ ਵਧੀਆ।
ਹਾਂਜੀ।
ਕਿੰਨੇ ਭਰਾ ਤੁਸੀਂ ਜੀ?
ਦੋ ਭਰਾ ਜੀ।
ਦੋ ਭਰਾ। ਉਹਦੇ ਕੀ ਹੈ ਜੀ?
ਉਹਦੇ ਦੋ ਬੇਟੇ ਜੀ।
ਉਹਦੇ ਦੋ ਬੇਟੇ ਆ, ਠੀਕ।
ਹਾਂਜੀ ਹਾਂਜੀ।
ਤੇ ਤੁਸੀਂ ਇਕੱਠੇ ਹੋ ਕਿ ਅੱਡ ਅੱਡ ਹੋ?
ਇਕੱਠੇ ਹੈ ਜੀ।
ਇਕੱਠੇ ਹੀ ਰਹਿੰਦੇ ਹੋ, ਮਤਲਬ ਇਸ ਇੱਕ ਘਰ 'ਚ ਹੀ ਰਹਿੰਦੇ ਹੋ।
ਹਾਂਜੀ ਹਾਂਜੀ। ਇੱਕ ਘਰ 'ਚ ਹੀ ਹੈ ਜੀ। ਹਾਂਜੀ
ਬਹੁਤ ਵਧੀਆ ਜੀ ਸੋਚ ਹੈ ਤੁਹਾਡੀ, ਇੱਕੋ ਘਰ 'ਚ ਰਹਿੰਦੇ ਹੋ। Sarpanch ਸਾਹਿਬ, ਅੱਜ ਤੁਸੀਂ ਮਤਲਬ ਆਹ ਸਰਪੰਚੀ ਕਰਦੇ ਹੋ, ਇੱਕ ਤੁਹਾਡੀ ਜਿਹੜੀ ਤਨਖਾਹ ਆਉਂਦੀ ਸੀ ਆ ਪੈਟਰੋਲ ਪੰਪ ਤੋਂ, ਉਹ ਵੀ ਬੰਦ ਹੋ ਗਈ।
ਹਾਂਜੀ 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 ਹਾਂਜੀ
ਹੁਣ ਤੁਸੀਂ ਮਤਲਬ ਕੋਲੋਂ ਵੀ ਲਾ ਰਹੇ ਹੋ ਘਰ ਦੇ, ਜਿਹੜਾ ਕੋਲੇ ਦੋ ਰੁਪਈਏ ਉਹ ਵੀ ਇੱਥੇ ਹੀ ਲੱਗ ਰਹੇ ਆ।
ਹਾਂਜੀ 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 ਹਾਂਜੀ।
ਤੁਹਾਡਾ ਘਰ ਦਾ ਰੁਜ਼ਗਾਰ ਕਿਵੇਂ ਚੱਲ ਰਿਹਾ ਜੀ?
ਬੇਟੇ ਨੂੰ ਫਿੱਟ ਕੀਤਾ ਜੀ ਵਾਟਰ ਵਾਸਤੇ, ਵਾਟਰ ਵਾਸਤੇ, ਹਾਂ, ਨੌਕਰੀ ਕਰਦਾ।
ਵਾਟਰ ਵਾਕ ਨੌਕਰੀ ਕਰਦਾ ਜੀ, ਅਤੇ ਉਹਦੇ ਕਰਕੇ ਤੁਹਾਡਾ ਰੁਜ਼ਗਾਰ।
ਹਾਂਜੀ ਹਾਂਜੀ। ਤਾਂ ਘਰ ਦਾ ਚੱਲੀ ਜਾਂਦਾ।
ਅਤੇ ਤੁਹਾਡਾ ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਨੂੰ ਕੋਈ ਮਤਲਬ ਕਿਸੇ ਕੋਈ ਹੈਲਪ ਸਰਕਾਰ ਵੱਲੋਂ ਹੋਣੀ ਚਾਹੀਦੀ ਹੈ ਕਿ ਨਹੀਂ ਜੀ?
ਨਹੀਂ, ਕਰੀ ਜਾਂਦੇ ਜੀ ਬਾਈ ਬਾਈ ਵਾਧੂ ਕਰੀ ਜਾਂਦੇ ਜੀ, ਤਾਂ ਬਸ ਦੇਈ ਜਾਂਦੇ ਗਰਾਂਡਾ ਗਰੂੰਡਾ ਜੀ।
ਵਾਧੂ ਗਈ ਆ, ਦੇ ਦਿੰਦੇ, ਠੀਕ ਹੈ, ਚੱਲੀ ਜਾਂਦਾ ਬਈ, ਵਾਹਿਗੁਰੂ ਦੀ ਕਿਰਪਾ ਤੁਹਾਡੇ 'ਤੇ।
ਠੀਕ ਆ, ਚੱਲੀ ਜਾਂਦਾ ਜੀ ਕੰਮ, ਚੱਲੀ ਜਾਂਦਾ। ਹਾਂਜੀ ਹਾਂਜੀ ਹਾਂਜੀ।
ਹੋਰ ਸੁਣਾਓ ਜੀ।
ਬਹੁਤ ਬਹੁਤ ਵਧੀਆ ਜੀ।
ਅਤੇ ਆਹ ਜਿਹੜਾ ਤੁਸੀਂ ਖੇਡਾਂ ਵੱਲ ਬੜਾ ਧਿਆਨ ਦਿੱਤਾ ਜੀ, ਕਿਰਾਏ ਕਰੂਏ ਲਾ ਲਾ ਲਵਾ ਰਹੇ ਹੋ ਜੀ, ਇਹ ਸੇਮਾ ਜੀ ਮਤਲਬ ਇਹ ਚੀਜ਼ ਤੁਹਾਡੇ ਅੰਦਰੋਂ ਜਜ਼ਬਾ ਉੱਠਿਆ ਕਿ ਮਤਲਬ ਕਿਵੇਂ?
ਹਾਂਜੀ ਹਾਂਜੀ। ਨਹੀਂ ਜੀ, ਮੈਂ ਮੁੱਢ ਤੋਂ ਆਪ ਹੀ ਐਥਲੀਟ ਸੀ ਅਤੇ ਮੈਂ ਲੌਂਗ ਜੰਪ ਟ੍ਰਿਪਲ ਸੌ ਮੀਟਰ ਜੀ।
ਠੀਕ, ਕੀ ਖੇਡਦੇ ਰਹੇ ਹੋ ਜੀ? ਮਾਰਦੇ ਰਹੇ ਹੋ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਉਹ ਜਿਹੜੀ ਉੱਚੀ ਜਿਹੀ ਛਾਲ ਮਾਰਦੇ ਹੁੰਦੇ ਆ, ਲੰਬੀ ਛਾਲ ਮਾਰਦੇ ਹੁੰਦੇ ਆ।
ਲੰਮੀ ਛਾਲ ਮਾਰਦੇ। ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਬਾਕੀ ਬਹੁਤ ਸੋਹਣਾ ਸਟੇਡੀਅਮ ਆ ਆਪਣਾ।
ਹਾਂਜੀ।
ਸਟੇਡੀਅਮ 'ਚ ਤੁਹਾਨੂੰ ਕੀ ਚੀਜ਼ ਦੀ ਘਾਟ ਲੱਗੀ ਵੀ ਇੱਥੇ ਇੱਕ ਚੀਜ਼ ਆਉਣੀ ਚਾਹੀਦੀ ਹੈ ਜੀ?
ਇਹਦਾ ਅਸਟੀ ਸ਼ਨੀ ਐਸਟੀਮੇਟ ਲੱਗੇ ਪਿਆ ਗਰਾਊਂਡ ਦੇ ਸਾਰੇ ਅਤੇ ਡੀ ਸਾਹਿਬ ਨੂੰ ਦਿੱਤੇ ਵੇ ਆ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਬਾਈ ਜੀ ਵੀ ਧਿਆਨ 'ਚ ਹੈ ਅਤੇ ਬਸ ਹੋਰ ਕੋਈ ਪੰਦਰਾਂ ਵੀਹ ਦਿਨਾਂ ਨੂੰ ਕੰਮ ਚੱਲ ਪਊਗਾ ਜੀ।
ਤੇ ਇੱਕ ਚੀਜ਼ ਮੈਂ ਤੁਹਾਡੇ ਤੋਂ ਹੋਰ ਵੀ ਪੁੱਛਣਾ, ਆਮ ਜਨਤਾ ਤੇ ਆਮ ਗਰੀਬ ਦਾ ਇਹ ਸਵਾਲ ਆ ਵੀ ਨਰੇਗਾ ਦਾ ਕੰਮ ਕਦੋਂ ਚੱਲੂਗਾ ਜੀ?
ਨਹੀਂ, ਨਰੇਗਾ ਤਾਂ ਪਿੱਛੋਂ ਸੈਂਟਰ ਦਾ ਹੀ ਬੰਦ ਹੈ ਜੀ।
ਸੈਂਟਰ ਦਾ ਹੀ ਬੰਦ ਆ।
ਹਾਂਜੀ ਹਾਂਜੀ।
ਤੁਸੀਂ ਉਹ ਕੋਸ਼ਿਸ਼ ਕਰ ਰਹੇ ਹੋ?
ਹਾਂਜੀ ਜੀ, ਹਾਂਜੀ ਕਰ ਰਹੇ ਹਾਂ ਜੀ।
ਕਰ ਰਹੇ ਹੋ, ਫੋਨ ਫਾਨ ਕਰ ਰਹੇ ਹੋ ਵੀ ਜਦੋਂ ਵੀ ਚੱਲ ਪਿਆ ਆਪਣੇ ਪਿੰਡ 'ਚ ਪਹਿਲ ਦੇ ਆਧਾਰ 'ਤੇ ਚੱਲੂਗਾ।
ਹਾਂਜੀ ਹਾਂਜੀ। ਆਪਾਂ ਹਾਂਜੀ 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 ਹਾਂਜੀ।
ਬਹੁਤ ਉਦੋਂ ਬਾਅਦ ਚੱਲਿਆ ਵੀ ਆ, ਤੁਹਾਡੇ ਆਉਣ ਤੋਂ ਬਾਅਦ ਬਹੁਤ ਚੱਲਿਆ, ਬਹੁਤ ਚੱਲਿਆ ਹੈ।
ਹਾਂਜੀ, ਬਹੁਤ ਚੱਲਿਆ। ਹਾਂਜੀ ਹਾਂਜੀ, ਬਹੁਤ ਚੱਲਿਆ।
ਕੋਈ ਲੋਕ ਨਹੀਂ ਜਿੱਤੇ ਜਾਂਦੇ, ਜਨਤਾ ਨਹੀਂ ਜਿੱਤੀ ਜਾਂਦੀ, ਪਰ ਜਿਹੜੀ ਮੈਂ ਪਿੰਡ 'ਤੇ ਰਹਿੰਦੇ ਹੋਏ ਮੈਂ ਕਹਿਣਾ ਚਾਹੁੰਦਾ ਵੀ ਉਦੋਂ ਬਾਅਦ ਕੰਮ ਜ਼ਿਆਦਾ ਚੱਲਿਆ, ਵੀ ਜ਼ਿਆਦਾ ਚੱਲਿਆ ਵੀ ਵਧੀਆ।
ਹਾਂਜੀ ਹਾਂਜੀ। ਜ਼ਿਆਦਾ ਚੱਲਿਆ ਜੀ।
ਵਾਹਿਗੁਰੂ ਤੁਹਾਡੇ ਆ। ਸਰ ਇੱਕ ਵਾਰੀ ਇੱਥੇ ਆਓ, ਇੱਕ ਵਾਰੀ ਤੁਹਾਡੇ ਨਾਲ ਵੀ ਗੱਲਬਾਤ ਕਰਦੇ। ਦੋ ਮਿੰਟ ਬਹਿ ਜਾਓ ਸੇਮਾ ਜੀ।
ਮੈਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆ ਕੀ ਲੱਗਦੇ ਹੋ ਜੀ ਇਹਨਾਂ ਦੇ ਤੁਸੀਂ?
ਮੇਰਾ ਬ੍ਰਦਰ ਆ ਜੀ ਇਹ।
ਬ੍ਰਦਰ ਆ, ਛੋਟਾ ਬ੍ਰਦਰ ਆ।
ਹਾਂਜੀ ਹਾਂਜੀ।
ਕਿਵੇਂ ਮਤਲਬ ਸ਼ੁਰੂ ਤੋਂ ਹੀ ਮਤਲਬ ਸੁਭਾਅ ਇਦਾਂ ਹੀ ਸੀ?
ਸ਼ੁਰੂ ਤੋਂ ਸਾਡਾ ਬਚਪਨ ਦਾ ਹੀ ਇਹ ਇਕੱਠੇ ਇੱਕ ਇੱਕ ਇਕੱਠੇ ਹੀ ਰਹਿੰਦੇ ਹਾਂ ਅਸੀਂ, ਤੇ ਜੇ ਆਉਣਾ ਜਾਣਾ ਤਾਂ ਵੀ ਅਸੀਂ ਇਕੱਠਿਆਂ ਨਹੀਂ ਆਉਣਾ ਜਾਣਾ, ਕਿਤੇ ਵੀ ਆਉਣਾ ਜਾਣਾ ਅਸੀਂ।
ਹਾਂਜੀ, ਠੀਕ ਹੈ ਜੀ।
ਅਸੀਂ ਸਟੇਡੀਅਮ ਨਾਲ ਹੁਣ Sarpanch ਸਾਹਿਬ ਬਣੇ ਆ, ਹੁਣ ਮੇਰਾ ਸਟੇਡੀਅਮ ਨਾਲ ਮੇਰਾ ਇੰਨਾ ਲਗਨ ਬਣਾਤਾ, ਮੈਂ ਹੁਣ ਮਿਸਤਰੀ ਦਾ ਕੰਮ ਕਰਦਾ, ਟਰੱਕ ਯੂਨੀਅਨ 'ਚ ਮਿਸਤਰੀ ਹਾਂ ਮੈਂ, ਤੇ ਮੈਨੂੰ ਇੱਥੇ ਆਉਣਾ ਹੀ ਪੈਂਦਾ ਤੜਕੇ ਸੁਬਾਹ ਦਾ, ਘੰਟਾ ਲੱਗ ਜਾਵਾਂ, ਦੋ ਘੰਟੇ ਲੱਗ ਜਾਵਾਂ, ਜੋੜਨਾ ਪੈਂਦਾ ਮੈਨੂੰ ਵੀ ਮੈਂ ਮੈਂ ਜੁੜਾਂ ਨਾਲ ਇਹਦੇ ਸਟੇਡੀਅਮ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਆ ਪਾਲ ਜੀ, ਪਾਲ ਮਜਬੀ ਸਿੱਖ ਆਪਣੇ ਸੇਵਾ ਕਰਦੇ ਹੋਏ, ਧੰਨਵਾਦ, ਧੰਨਵਾਦ ਜੀ, ਧੰਨਵਾਦ। ਤੇ ਬਈ ਇਹਨਾਂ ਦਾ ਸੁਭਾਅ ਬੜਾ ਠੰਡਾ ਚਿੱਤ ਐ, ਜਿਵੇਂ ਤਾਇਆ ਜੀ ਦਾ ਸੁਭਾਅ ਸੀ, ਤਾਈ ਜੀ ਦਾ ਵੀ ਸੁਭਾਅ ਬਹੁਤ ਵਧੀਆ, ਤੇ ਮੈਂ ਕਿਹਾ ਪਰਿਵਾਰ ਹੀ ਬਹੁਤ ਵਧੀਆ ਜੀ।
ਅਸੀਂ ਪਰਿਵਾਰ 'ਚ ਹੀ ਠੰਡੇ 'ਚ ਪੈਦਾ ਹੋਏ ਹਾਂ ਜੀ।
ਹਾਂ, ਠੀਕ ਹੈ ਜੀ, <laughs> ਠੀਕ ਹੈ ਜੀ,
ਠੀਕ ਹੈ ਜੀ। ਉਹ ਕਦੀ ਘਰੇ ਸਾਡੇ ਕਦੇ ਉਹ ਕਦੇ ਕੋਈ ਲੜੇ ਨਹੀਂ, ਬੋਲੇ ਨਹੀਂ, ਆ ਮਸਤ ਰਹੀਦਾ ਉਹਦਾ, ਆਦੇ ਕੰਮਾਂ ਨਾਲ ਸਾਡਾ ਧਿਆਨ ਹੈ।
ਠੀਕ ਹੈ ਜੀ।
ਕੋਈ ਜ਼ਿਆਦਾ ਵੱਡੀਆਂ ਮਹਿਫਲਾਂ 'ਚ ਨਹੀਂ ਪੈਂਦੇ ਜਿੱਥੇ ਸਾਨੂੰ ਕੋਈ ਮਾੜੀ ਮੋਟੀ ਦਿੱਕਤ ਪਵੇ।
ਜੇ ਠੀਕ ਹੈ, ਜਦੋਂ Sarpanch ਬਣੇ ਆ ਇਹ ਕੱਲਾ ਕੱਲਾ ਬੱਚਾ ਵੀ ਰੇਕ ਘਰ ਦਾ ਮਤਲਬ ਸੇਮਾ ਜੀ ਜਿੱਤੂ, ਸੇਮਾ ਜੀ ਜਿੱਤੂ, ਐਂ ਹੀ ਹੋਣ ਲੱਗ ਗਿਆ ਸੀ।
ਬਾਈ ਜੀ ਕਦੇ ਜ਼ਿੰਦਗੀ ਦੇ ਵਿੱਚ ਨਾ ਸੋਚਿਆ ਨਹੀਂ ਸੀ, ਬਹੱਤਰ ਸਾਲ ਹੋ ਗਏ ਸਾਨੂੰ, ਬਹੱਤਰ ਸਾਲਾਂ 'ਚ ਐ ਨਹੀਂ ਵੇਖਿਆ ਵੀ ਸਾਡੇ ਘਰੇ ਮੈਂਬਰੀ ਆ ਜੂਗੀ।
ਠੀਕ ਹੈ ਜੀ, ਆ ਜਾਓ ਜੀ।
ਠੀਕ ਹੈ। ਅਸੀਂ ਫਿਰ ਆਦੇ ਕੰਮ ਛੱਡਤੇ, ਦੋ ਦੋ ਮਹੀਨੇ ਅਸੀਂ ਕੰਮ ਛੱਡਤੇ, ਜਮਾਂ ਅਸੀਂ ਫਕੀਰ ਹੋ ਗਏ ਇਹਦੇ ਮਗਰ ਵੀ ਅਸੀਂ ਆਪ ਦਾ ਬੰਦਾ ਅਸੀਂ ਬਣਾ ਕੇ ਹੀ ਲਿਆਉਣਾ, ਤੇ ਬਣਾ ਕੇ ਵੀ ਲਿਆਂਦਾ, ਰੁਪਈਏ ਵੀ ਲਾਏ ਆ ਜੀ, ਸੇਵਾ ਵੀ ਇਹਦੀ ਕੀਤੀ ਹੈ।
ਠੀਕ ਆ, ਬਣਾ ਕੇ ਲਿਆਉਣਾ। ਠੀਕ ਹੈ ਜੀ, ਠੀਕ ਹੈ,
ਇਹ ਬੰਦੇ ਨੂੰ ਪੁੱਛ ਲਓ, ਸਰਪੰਚੀ 'ਚ ਅਸੀਂ ਇਹੀ ਪੱਚੀ ਛੱਬੀ ਬੰਦੇ ਸੀਗੇ ਇਹਦੇ ਮਗਰ। ਅਸੀਂ ਇਹਨਾਂ ਨੂੰ ਕਹਤਾ ਵੀ ਤੇਰੇ ਘਰ ਦਾ ਪਾਣੀ ਪੀ ਸਕਦੇ ਇਕੱਲਾ ਅਸੀਂ, ਹੋਰ ਬਾਕੀ ਸਾਡਾ ਕੁਛ ਹੋਊਗਾ ਜੋ ਕੁਛ ਅਸੀਂ ਕਰਾਂਗੇ, ਅਸੀਂ ਆਪਦੀ ਮਰਜ਼ੀ ਨਾਲ ਕਰਾਂਗੇ।
ਠੀਕ ਹੈ, ਠੀਕ ਆ, ਠੀਕ ਹੈ ਜੀ, ਠੀਕ ਆ।
ਅਸੀਂ ਅਸੀਂ ਬਣਾ ਕੇ ਵੀ ਲਿਆਂਦਾ ਜੀ, ਤੇ ਸਾਡੀ ਛਾਂਟ ਵੀ ਬਣੀ ਆ, ਹੁਣ ਖੜਦੇ ਵੀ ਨਾਲ ਇਕੱਠੇ ਬਰਾਬਰ।
ਮਤਲਬ ਬਣਾ ਕੇ ਵੀ ਲਿਆਂਦਾ ਬਹੁਤ ਵੀ। ਪੱਚੀ ਸਾਲਾਂ ਬਾਅਦ ਆਪਣੇ ਮਜ਼੍ਹਬੀ ਸਿੱਖ ਕਿੰਨੇ?
ਨਹੀਂ, ਬਹੱਤਰ ਸਾਲਾਂ ਬਾਅਦ ਜੀ, ਬਹੱਤਰ ਸਾਲਾਂ ਬਾਅਦ।
ਫਿਰ ਮੈਂ ਗਲਤ ਬੋਲੀ ਜਾਂਦਾ ਕਦੋਂ ਦਾ?
ਹਾਂਜੀ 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 ਹਾਂਜੀ।
ਬਹੱਤਰ ਸਾਲਾਂ ਬਾਅਦ, ਬਹੱਤਰ ਸਾਲਾਂ ਬਾਅਦ ਜੀ ਕਿਆ?
ਹਾਂ, ਬਾਪੂ ਜੀ ਸਾਡਾ ਸੀਗਾ ਉਦੋਂ ਇੱਕ ਵੋਟ ਤੇ ਹਰੇ ਸੀਗੇ ਇਹ, ਉਦੋਂ ਬਾਅਦ 'ਚ ਸਾਡੇ ਮੈਂਬਰੀ ਵੀ ਨਹੀਂ ਆਈ ਸਾਡੇ ਘਰੇ।
ਹਾਂਜੀ ਹਾਂਜੀ ਹਾਂਜੀ।
ਜਾਣੀ ਕਿ ਆਪਾਂ ਬਹੱਤਰ ਸਾਲਾਂ ਬਾਅਦ ਮਜ਼੍ਹਬੀ ਸਿੱਖ ਭਰਾ ਬਣਿਆ ਕੋਈ।
ਹਾਂਜੀ ਹਾਂਜੀ ਹਾਂਜੀ।
ਇਹ ਬਹੱਤਰ ਸਾਲਾਂ ਬਾਅਦ।
ਆਜ਼ਾਦੀ ਤੋਂ ਬਾਅਦ ਬਸ
ਠੀਕ ਹੈ ਜੀ, ਠੀਕ ਆ।
ਉਦੋਂ ਵੱਡੇ ਬਜ਼ੁਰਗ ਸੀ ਆਪਣੇ, ਸਰਪੰਚ ਹੀ ਉੱਠੇ ਸੀਗੇ।
ਠੀਕ ਹੈ ਜੀ।
ਮੇਰਾ ਡੈਡੀ ਵੀ ਉੱਠਿਆ ਸੀ Sarpanch.
ਪਹਿਲੀ ਵਾਰੀ ਹੋਇਆ ਜੀ ਆਜ਼ਾਦੀ ਤੋਂ ਬਾਅਦ।
ਹਾਂ, ਉਦੋਂ ਡੈਡੀ ਮੇਰਾ ਵੀ ਸਰਪੰਚੀ 'ਚ ਹਾਰ ਗਿਆ ਸੀਗਾ।
ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਹੋਇਆ। ਚੱਲ ਬਾਈ, ਬਹੁਤ ਬਹੁਤ ਵਧਾਈਆਂ ਹੁਣ ਤੁਹਾਨੂੰ। ਵਾਹ, ਹਾਂ, ਵੀ ਪੂਰਾ ਮਤਲਬ ਮ- ਆਪਣੇ ਜਿਹੜਾ ਮਜ਼੍ਹਬੀ ਸਿੱਖ ਪੱਤੀ ਆ,
ਅਸੀਂ ਤਾਂ ਵਧਾਈ ਦੇ ਪਾਤਰ ਤਾਂ ਸਾਹਿਬ ਦਾ ਵੱਡਾ ਤਾਂ ਇਹਦਾ ਕੰਮ ਆ ਸਾਡੇ ਲਗਨ ਨਾਲ ਆਪਣਾ।
ਹਾਂਜੀ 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 ਹਾਂਜੀ
ਪੂਰੀ ਖੁ- ਖੁਸ਼ੀ ਦੀ ਪਾਤਰ ਉਹ ਆ ਵੀ ਆਪਣਾ ਮਜ਼੍ਹਬੀ ਸਿੱਖ ਭਰਾ ਦਾ ਕੋਈ ਬਣਿਆ।
ਹਾਂਜੀ
ਉਦੋਂ ਬਾਅਦ ਟਿੱਬਾ ਸਾਹਿਬ ਆ ਗਿਆ, ਟਿ- ਟਿੱਬਾ ਜੀ ਆ ਗਏ ਤੇ ਉਹ- ਉਹਨਾਂ ਦਾ ਵੀ ਬਹੁਤ ਸਹਿਯੋਗ ਆ, ਟਿੱਬੇ ਵਾਲਿਆਂ ਦਾ ਵੀ ਭਾਈ, ਉਹਨਾਂ ਨੇ ਵੀ ਬਹੁਤ ਜ਼ੋਰ ਮਾਰਿਆ।
ਹਾਂਜੀ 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 ਜੀ, ਸਾਰੇ ਪਿੰਡ ਦਾ ਹੀ ਸਹਿਯੋਗ ਹੈ ਜੀ।
ਪਿੰਡ ਦਾ ਹੀ ਸਹਿਯੋਗ ਆ ਜੀ।
ਹਾਂਜੀ ਹਾਂਜੀ,
ਤੇ ਹੋਰ ਸੇਮਾ ਜੀ, ਠੀਕ ਹੋ?
ਠੀਕ ਹੈ ਜੀ। ਹਾਂਜੀ ਹਾਂਜੀ।
ਕੋਈ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ?
ਬਸ ਬਸ ਬੱਚਿਆਂ ਨੂੰ ਇਹੀ ਮੈਸੇਜ ਹੈ ਜੀ, ਗਰਾਊਂਡ ਵੱਲ ਧਿਆਨ ਦੇਣ ਤੇ ਪੜ੍ਹਾਈ ਵੱਲ। ਹੁਣ ਤਾਂ ਜੀ ਜਿਹੜਾ ਪੜ੍ਹਦਾ ਹੈ, ਨੌਕਰੀਆਂ ਮੰਨ ਲਾ ਵੀ ਪੜ੍ਹਾਈ ਨਾਲ ਹੀ ਹੈ ਜੀ।
ਹਾਂਜੀ,
ਹੁਣ ਤਾਂ ਕੋਈ ਸਿਫਾਰਸ਼ ਨਹੀਂ ਚੱਲਦੀ, ਕੁਛ ਨਹੀਂ ਜੀ, ਸਰਕਾਰੀ ਐਸੀ ਹੈ ਜੀ।
ਪੜ੍ਹਾਈ ਨਾਲ ਹੀ ਆ। ਠੀਕ ਹੈ ਜੀ, ਠੀਕ ਆ। ਵੀ ਜਾਣੀ ਕਿ ਤੂੰ ਬੱਚਿਆਂ ਨੂੰ ਕਹਿਣਾ ਚਾਹੁੰਦਾ ਵੀ ਆਪਦਾ ਪੜ੍ਹਾਈ ਵੱਲ ਧਿਆਨ ਦੇਣਾ ਤੇ ਵੱਧ ਤੋਂ ਵੱਧ ਪੜ੍ਹਾਈ ਕਰਨਾ।
ਪੜ੍ਹਾਈ ਵੱਲ ਧਿਆਨ ਦੇਣ, ਹਾਂ, ਪੜ੍ਹਾਈ ਵੱਲ ਅਤੇ ਗੇਮਾਂ ਵੱਲ ਧਿਆਨ ਦੇਣ ਜੀ, ਸਟੇਡੀਅਮ ਵੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਹੀ ਵਧੀਆ ਰੂਹ ਨਾਲ ਮਿਲਾਇਆ, ਜੋ ਸਾਡੇ ਪਿੰਡ ਦੇ Sarpanch ਵੀ ਸੀ ਤੇ ਨਾਂ ਉਹਨਾਂ ਦਾ ਪਿਆਰਾ ਨਾਂ ਸੇਮਾ ਸੀ ਜੀ। ਤੇ ਇਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸੁਣੋ ਤੇ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਸ਼ੇਅਰ ਕਰਿਓ, ਤੇ ਬਹੁਤ ਹੀ ਜ਼ਰੂਰੀ ਹੁੰਦਾ ਕਮੈਂਟ ਕਰਨਾ ਕਿ ਇਸ ਨਾਲ ਉਤਸ਼ਾਹ ਵੱਧਦਾ ਬੰਦੇ ਦਾ। ਗੱਲ ਦੀ ਸਮਾਪਤੀ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।